मैं तो पता नहीं तो है दो दो मैं अच्छा नहीं हूँ मैं बहुत बड़ी हूँ मैं ऐसे करके मुस्कुलटी कर दी है कि मिचल अब जब मैंने चार साल सुखना शुरू कर लिता से नंगी पहनी मैं पाता था कैसी तो मैं रोती रहती हूँ अच्छा अच्छा माफ कर दीजिए छोटा ना करो माफ कर दी पानी ले ਮੇਰੇ ਹਸਬੰਦ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਬਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਚਾਨੂੰ ਪਹਿਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉੱਥੇ ਰਿਆ ਆ ਕੇ ਆਂਦੇ ਉੱਥੇ ਰਿਆ 3 ਮਹੀਨੇ 3 ਮਹੀਨੇ ਆ ਕੇ ਐਨੇ ਫਿਰ ਆ ਇਨ ਆ ਦੀ ਡੈਕਟਲ ਐਂਡ ਹੋਬ ਇਫੈਟ ਤੇ ਇੱਥੇ ਤੇ ਐਨਫੇਨ ਨਸ਼ਾ ਸ਼ੁਰੂ ਕਰ ਦਿੱਤਾ ਤੇ ਨਸ਼ਾ ਸ਼ੁਰੂ ਕਰ ਦਿੱਤਾ ਤੇ ਫਿਰ ਕੋਈ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਵੋ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫੇਰ ਇੱਕ ਵਾਰੀ ਦਾ ਨਸ਼ਾ ਛੁਡਾ ਲਈਏ ਤੈਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਪਾਟਿਆ ਨਰਸਿੰਗ ਪਾਟਿਆ ਨਿਊ ਸੈਟਰ ਸਾਈਕੀਟਰੀ ਇਹ 2023 ਦੀ 2023 ਜੂਨ ਦੀ ਨਾ 2023 ਅਕਤੂਬਰ ਦੀ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਇਹਨਾਂ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੱਢ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਯੋਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਈਏ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੋਂ ਬੜਾ ਠੀਕ ਰਿਹਾ ਨਹੀਂ ਮਾਮਾ ਮੇਰੀ ਐਸਾ ਹੀ ਆ ਜਾਂਦਾ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਨਾ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ ਉਹ 29 ਸੋਥੇ ਬੈਹੀ ਹੰਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਦੀਆਂ ਗੰਦੀਆਂ ਕੱਢ ਰੀਆਂ ਮੈਨੂੰ ਇੰਨੀਆਂ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਦੇ ਕੋਲ ਨੰਨਕ ਡਾਰ ਕੇ ਇਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਉਹ ਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਮ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹੈਗਾ ਨਿਊਰੋ ਦਾ ਡਾਕਟਰ ਡਾਕਟਰ ਮੈਨੂੰ ਨਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵਿਕਾਸ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਦਪਟਿਆ ਹਸਪੀਟਲ ਦਾ ਹਾਰਟ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕਹਿੰਦੇ ਆਂਟੀ ਸੋਚਿਆ ਨਾ ਕਰੋ ਦਿਮਾਗ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸਖਾਦੀ ਇੰਨੇ-ਇੰਨੇ ਮੈਨੂੰ ਟੌਰਚਰ ਇੰਨੀਆਂ-ਇੰਨੀਆਂ ਗੰਦੀਆਂ ਗਾਲਾਂ ਰੋਜ਼ ੁੱਕਾਂ ਪਾਣੀਆਂ ਡੁੱਬ ਮਰ ਐਚ ਸ਼ਰੂਪ ਨਾ ਕਾ ਡੁੱਬ ਮਾਰੇ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਡਰ ਡਰ ਕੇ ਦੇ ਕੋਲ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗਵ ਆਇਆ ਇੱਕ ਦੋ ਵਾਰੀ ਗਾਲਾਂ ਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ بچਾ ਹੁਣ ਆਪਣੇ ਮਾਂ ਨੂੰ ਤੇ ਮੈਂ ਕਹਿੰਦਾ ਗੁਨਾਹ ਹੀ ਆ ਬੜਾ ਤਾਕਤਵਰ ਐ ਵੀ ਤੇਰੀ ਨਾਲ ਲਕੰਦ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੜੇ ਜਾਮਾਂਗਾ ਉਹਦਾ ਨਾਮ ਕੌਣ ਸੀ ਇਹਦਾ ਅਗੋ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਫੇਰ ਮੈਂ ਇੰਨਾ ਹੀ ਪਰੇਸ਼ਾਨ ਹੋਵੇ ਮੈਨੂੰ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਫੇਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਣੀਆਂ ਚੱਲ ਚੱਲ ਉਠ ਉਠ ਕਉ ਐ ਸਾਈਨ ਕਰਨਾ ਕਿ ਨਹੀਂ ਕਰਨਾ ਮੇਰਾ ਮੂੰਹ ਦੇਖਣਾ ਮੈਂ ਕਹਿੰਦਾ ਨੇ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨ ਨਗਮਰੀਆਂ ਦੀਆਂ ਮਤਲਬ ਜੀ ਸਾਈਨ ਕਿਹਦੀ ਚੀਜ਼ ਤੇ ਕਰਾਉਂਦੇ ਸੀ ਤੁਹਾਡੇ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਭਾਈ ਉਹ ਰਚੋ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਹੈ ਕਿੰਨੇ ਚੈੱਕ ਤੇ ਤੁਸੀਂ ਸਾਈਨ ਕਿਤੇ ਆ ਜੀ ਇਹਦੇ ਚ 4-5 ਚੈੱਕ ਤੇ ਹੋਣਗੇ ਲੋਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਤਰੀਕੇ ਜਬਰਦਸਤੀ ਕਰੀਏ ਰਾਜੀ ਅ ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਲੈ ਕੇ ਜਾ ਚੁੱਕਾ ਹੁਣ ਮੈਨੂੰ ਬਾਪਾ ਦੇ ਹੁੰਦੇ ਵੀ ਲਿੱਤੀ ਬਾਪਾ ਤੇ ਬਾਅਦ ਤੋਂ ਵੀ ਲਿੱਤੀ ਜਾਂਨੇ ਤੇ ਮੈਂ ਕਿਹਾ ਹੁਣਾ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦਈਏ ਨਾ ਤੂੰ ਸਾਈਨ ਕਰਾਨਾ ਜੋ ਵੀ ਆ ਗੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤੇ ਦੇਣੀ ਆ ਨਾ ਉਹਨੇ ਤੇ ਉਹਨੂੰ ਸੀ ਕਿ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ ਤੇ ਮੈਂ ਕਿਹਾ ਸਨ ਜਿڑا ਮੈਨੂੰ ਡਰਾ ਡਰਾ ਕੇ ਤਮ ਕਾ ਤਮ ਕਾ ਆਕੇ ਇਹ ਕੰਮ ਕਰਨਾ ਤੂੰ ਮੈਂ ਦੀ ਸ਼ਕਲ ਦੇਖਣੀ ਹੈ ਦੀ ਅੱਖਾਂ ਦੇਖਣੀ ਹੈ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕ ਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਦੀ ਸ਼ੀਸ਼ੇ ਦੀਆਂ ਟੇਬਲਾਂ ਕੀ ਫਰਿੱਜ ਦੀਆਂ ਨੇ ਸਾਰਾ ਕੁਝ ਪੰਨ ਸੁੱਟ ਸੁੱਟਿਆ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਤੋਂ ਕੁਝ ਕਹਿ ਆ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੁਝ ਕਹਿ ਦਿੱਤੀ ਕਿ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪ੍ਰੈਲ ਚ ਅਪ੍ਰੈਚ ਵੀ ਆਨੇ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਪੀ ਸਟੇਟ ਉੱਥੋਂ ਮੈਂ ਆਈ 20 ਤਰੀਕ ਨੂੰ 16 ਤਰੀਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਕੀ ਉੱਥੇ ਬੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਫ਼ ਨਹੀਂ ਦੱਸਦਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਇਹ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਹਾਂਜੀ ਮੈਂਟਲੀ ਡਿਸਟਰਬ ਹੈ ਨਹੀਂ ਸਰ ਇਹਦੀਆਂ ਦਵਾਈਆਂ ਦੁਵੀਆਂ ਚੱਲੀਆਂ ਵਿੱਚ ਮੈਂਟਲੀ ਥੋੜਾ ਡਿਸਟਰਬ ਹੋਏਗਾ ਹੀ ਥੋੜਾ ਬਹੁਤਾ ਐ ਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲ ਡਿਸਟਰਬ ਐ ਦੀਆਂ ਦਵਾਈਆਂ ਜੋ ਚਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਾਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚਲੀਆਂ ਨਹੀਂ ਪਰ ਕੁਝ ਤੇ ਫੈਕਟਰ ਆਂਦਾ ਹੀ ਆ ਨਾ ਮਾਤਾ ਰਾਨੀ ਦਾ ਉਪਾਸਕ ਜੈ ਮਾਤਾ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਬੂ ਜ ਸਾਡੇ ਕਮਰੇ ਚ ਨਾ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਗੁਰਾਣੀ ਛਾਣੀਆਂ ਉਹ ਧੂਬ ਕੇ ਕਾ ਬੈਠੇ ਰਹਿਨੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਐਨਾ ਹਜੂਮ ਲੱਗ ਜਾਂਦਾ ਜਿਸ ਨਾਲ ਕੋਈ ਧਰਮਸਾਲਾ ਹੁੰਦੀ ਆ ਮੇਰਾ ਘਰ ਦਾ ਘਰ ਘਰ ਨਹੀਂ ਰਿਹਾ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਦਾ ਕੋਈ ਮੇਰੇ ਡਰਾਈਂਗ ਰੂਮ ਚ ਬੈਠਾ ਦਾ ਕੋਈ ਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੁਬਕੇ ਬੈਠੇ ਰਹਿੰਦੇ ਆ ਮੋਬਾਈਲ ਵੀ ਨਹੀਂ ਜਲਾਣਾ ਕੋਈ ਨੀਜ਼ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਐਨੇ ਉਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਐਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹ ਗੰਦੇ ਸੇ ਜਿਆ ਮਾਤਾ ਦੀ ਬੋਲੋ ਤੂੰ ਸੇ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਬਾਲਾ-ਗੁਲਾ ਕੱਢਿਆ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਵਿੱਚ ਸਨਮਾਨ ਦੇ ਤੌਰ ਤੋਰ ਕੇ ਕੀਤੀ ਤੁਹਾਡੇ ਨਾਲ ਵੀ ਕਦੀ ਪੁੱਟੀਆਂ ਪਈ ਮੈਂ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਇਹ ਬਈ ਉੱਠ ਉੱਠ ਸਵੇਰੇ ਉੱਠ ਤੇ ਮੁੱਕਾ ਮਾਰ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਹਮ ਦਰ ਤੰਦਾ ਜਾ ਜਾ ਸਾਰੀ ਪੁਲਿਸ ਮੇਰੇ ਮਗਰੀਦੀ ਹੋਈ ਆ ਮਤਲਬ ਉਹ ਕਹਿੰਦਾ ਵੀ ਮੇ ਕੋ ਧੱਕੇ ਨਾਲ ਪਾਵੋ ਟੋਨੀ ਸੈਂਕ ਰਿਹਾ ਨਹੀਂ ਨਹੀਂ ਭਾਜੀ ਮੇਰੇ ਤੇ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਹੀ ਨਹੀਂ ਸੀ ਨਹੀਂ ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੈਰੀ ਪਾਪਰ ਹਟ ਰਨੇ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜਗਾ ਵੇਚ ਨਹੀਂ ਹੁੰਦੀ ਆ ਜਾਂ ਲੈ ਨਹੀਂ ਹੁੰਦੀ ਆ ਤੇ ਇਹ ਲਾ ਲੰਦੇ ਸੀ ਆਪਣੇ ਸੇ ਐਸੇ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ ਮੇਰੇ ਛੋਟੇ ਬੇਟੇ ਦੇ ਵੱਡੇ ਦੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਮ ਸੀ ਹੁਣ ਮੰਮੀ ਦੇ ਨਾਮ ਕਰ ਦਈਏ ਤੇ ਚਲੋ ਕਰ ਦਿੱਤੇ ਮੈਂ ਤਾਂ ਆਪਣੇ ਆਪ ਹੀ ਨੇ ਸਿਆਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨਾਲ ਉਹਨਾਂ ਨੇ ਸਾਈਨ ਕੀਤੇ ਸਭ ਕੁ ਛਾਪੇ ਕੀਤਾ ਮੈਂ ਤਾਂ ਕੁਛ ਇਹਨਾਂ ਕੋ ਜਬਰਦਸਤੀ ਨਹੀਂ ਕਰਾਇਆ ਅੱਛਾ ਜੀ ਇਹ ਜਿਹੜੇ ਜਗ੍ਹਾ ਤੇ ਰਹਿ ਰਿਹਾ ਉਹ ਤੁਹਾਡੇ ਨਾਮ ਤੇ ਆ ਉਹ ਵਿਚਾਰਾਂ ਦੇ ਨਾਮ ਤੇ ਸਾਡੇ ਅੱਛਾ ਤੁਹਾਨੂੰ ਕੀ ਲੱਗਦਾ ਕਿ ਇਹ ਕਿਹੜਾ ਰੁਈਆ ਇਹਨੇ ਦਿਨਾਂ ਚ ਚੇਂਜ ਹੋ ਗਿਆ ਤਾਂ ਕਾਰਨ ਕੀ ਹੈ? ਕੀ ਉਹ ਸਰ ਉਹ ਉਹ ਇਹੋ ਹੀ ਗੰਦਾਨੰਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ। ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹੈ ਗੁਰੂ ਜੀ ਕੋਣ ਕਦੇ ਮਿਲੇ ਅਰੇ ਹਾਂ ਕਦੇ ਹਮਨੇ ਮਿਲੇ ਹਮ ਤਾਂ ਕਹਤੇ ਸੰਬਖਾ ਗੰਦਲੈ ਉਹਨਾਂ ਨੇ ਤਾਂ ਮੇਰੇ ਇੱਕ ਕਟਨ ਆਨਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਨ ਆਨਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਅੱਗੇ ਮੈਂ ਥੋੜਾ ਮਾਤਾ ਜੀ ਕਿੰਨੇ 4 ਦਸੰਬਰ ਨੂੰ ਮੇਰੇ ਗੁਰੂ ਜੀ ਆਲੇ 4 25 25 ਦਸੰਬਰ ਨੂੰ ਆਇਆ 25 ਸੌਣ ਨੂੰ ਆਟੇ ਹਾਂ ਹਾਂ ਜੀ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕੋ ਹੁੰਦਾ ਇਹ ਨਹੀਂ ਬਸ ਐ ਹੋਇ ਕਿੰਦਾ ਰਹਿੰਦਾ ਮੇਰੇ ਨੇ ਦੇਖਿਆ ਜੀ ਅਮਰੀਕਾ ਕਨ ਅਮਰੀਕਾ ਵੀ ਗਿਆ ਹੈ ਅਮਰੀਕਾ ਚ ਆਇਤਾ ਕਦੇ ਨਹੀਂ ਕਦੀ ਗਿਆ ਮੇਰੇ ਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾ ਕੋਈ ਕੀ ਪਤਾ ਕੰਦਾ ਮੈਨੂੰ ਗੁਰੂਗੱਦ ਦੀ ਮਿਲ ਜਾਨੀ ਐ ਮੇ ਕੋਈ ਐਨੇ ਬਿਟਕੋਇਨਾਂ ਕੋਈ ਨਹੀਂ ਇਹਦੀ ਮੈਨੂੰ ਲੱਗਦਾ ਦੀ ਮੈਜੀਨੇਸ਼ਨਸ ਆ ਮਾਤਾ ਜੀ ਜਿਹੜੀ ਜੀਐਮਬੀ ਜੀ ਮੈਜੀਨੇਸ਼ਨ ਮਤਲਬ ਮਤਲਬ ਇਹ ਤੇ ਦਿਮਾਗ ਦੇ ਆਪਣੇ ਵਿਚਾਰ ਐ ਨਾ ਅੱਛਾ ਕਾੜੀ ਕਿਉਂਕਿ ਹਰ ਵੇਲੇ ਬਿਟਕੋਇਨ ਦੀ ਸਰ ਮੈਨੂੰ ਕੁਛ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਐ ਤੁਹਾਡੇ ਹਸਬੰਦ ਨੇ ਬਿਟਕੋਇਨ ਦੇ ਖਰੀਦੇ ਸੀ ਕਿਤੇ ਨਹੀਂ ਨਹੀਂ ਕਦੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਛ ਕਰਾਂ ਉਹਨਾਂ ਨੇ ਕਦੀ ਨਹੀਂ ਪੁੱਛ ਉਹਨਾਂ ਦੀ ਪ੍ਰਾਪਰਟੀ ਆ ਦੇ ਕੋਲ ਹਾਂਜੀ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵਿਆਹ ਐਸੀ 2010 ਵਿੱਚ ਇਹ ਕੋਈ ਬੇਟੀ ਹੈਗੀ ਹੈ ਇੱਕ ਬੇਟੀ ਹੀ ਹੈ ਕਿਉਂਕਿ ਜਿੱਦਾਂ ਕਿ ਲੋਕਾਂ ਨੂੰ ਸ਼ਰਾਪ ਦੇਂਦਾ ਰਹਿੰਦੇ ਕਿ ਮੈਂ ਤੁਹਾਨੂੰ ਸ਼ਰਾਪ ਦੇਣਾ ਤੁਹਾਡੇ ਘਰ ਬੇਟੀ ਹੋਵੇ ਤੇ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਹੈ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਵੀ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕੱਟ ਦਿੱਤੇ ਸੀ ਛੋਟੇ ਛੋਟੇ ਟੁਕੜੇ ਜੇ ਇਹ એમ ਜੀ ਕਹਿੰਦਾ ਰਿਹਾ ਮੇਰੇ ਕੋਲ ਪੂਰਾ ਪ੍ਰੂਫ ਹੈ ਗੈਟਾ ਹਾਂਜੀ ਹਾਂਜੀ ਤੇ ਇਹ ਦੇਖੋ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਪ ਦੇਣ ਦੇ ਕਿ ਅਰੇ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਆ ਬੇਟੀ ਹੀ ਹੈ ਇੱਕ 10 ਸਾਲ ਦੀ ਹੈ 22 ਛੱਡ ਕੇ ਗਈ ਕਾਰ 22 ਛੱਡ बस ओदे नाल ਵੀ ਐਸਟੇਂਡਿੰਗ ਸੀ ਉਹਦੇ ਆ ਵਿੱਚ ਸਾਰਾ ਕੁਝ ਖਾਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸਿੰਗਲੈਂਡ ਦੀ ਸੀ ਉਹ ਇੱਕ ਹੈਗੀ ਇੰਡੀਅਨ ਹੀ ਸੀ ਜਿਹੜੀ ਜ਼ਮੀਨ ਜਾਇਦਾਦ ਤਾਂ ਹਰ ਉਹ ਉਹ ਕੋਨਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਨੇ ਲੋਕੋ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ ਮਨੂੰ ਮਨੂੰ ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਹਾਂ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾ ਲਗੋ ਉਹ ਹਾਂ ਉਹਨੂੰ ਹਾਂ ਮੈਨੂੰ ਇੱਕ ਵਾਰੀ ਮੈਂ ਹੜਪ ਲਾਵਾਂ ਬਸ ਤੁਸੀਂ ਅਮਰੀਕਾ ਰਹੇ ਹੋ ਅਮਰੀਕਾ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਹੈ ਰਾਤ ਮਸਲਾ ਆਇਆ ਉੱਤੀ ਹੋਇਆ ਸੀ ਕਦੋਂ ਬੋਚਿਆ ਤਾਂ ਡੋਏ ਹਾਂ ਰਾਤੀ ਸੀ ਨਾ ਇਹ ਰਾਤ ਦੀ ਇਹਦਾ ਮਾਫੀਨਾਮਾ ਖੜਾ ਰਾਤੀ ਐ ਅਸੀਂ ਸਾਰੇ ਬੈਠੇ ਸੀ ਆਪਣੇ ਮੇਰੇ ਮਰਦ ਜੀ ਤਾਂ ਦਿਖਾ ਦਿਓ ਹੱਥ ਸਾਰਿਆਂ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਜੀ ਦੱਸੋ ਰਾਤੀ ਦੱਸਣੀ ਆ ਰਾਤੀ ਹਮ ਅਸੀਂ ਨਾ ਆਪਣੇ ਮਾਇ ਮਾਇਕੇ ਆ ਤੇ ਮਾਇਕੇ ਤੋਂ ਨਾ ਕਿੰਨੇ ਸਕਸੈਸਫੁਲੀ ਐ ਦੱਸਣੀ ਆ ਕਿ ਅਸੀਂ ਸਾਡੇ ਖਾਣਾ ਖੁਣਾ ਸਿਖਾਈ ਰੇ ਸੀ ਤੇ ਦਰਵਾਜ਼ਾ ਮਾਨਸੀ ਤੇ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਐਡੇ ਗਨਮੈਨ ਪਿੱਛੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਉਹ ਕਨਾ ਤੁਸੀਂ ਕਿਸ ਤਰ੍ਹਾਂ ਆਇਓ ਕਿਸਾਨੀ ਅਸੀਂ ਐਨੇ ਗਨਮੈਨ ਦੀ ਉਹ ਲਿੱਤੇ ਪਿਸਟਲ ਤੇ ਅਸੀਂ ਕਾ ਸਾਰੇ ਅਸੀਂ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸਨਾ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸ ਦਾ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁੱਲੀ ਨਾਲ ਕੋਈ ਮਾਰ ਦੇਵੇ ਫਿਰ ਬਾਹਰ ਜਾ ਕੇ ਇਹਨਾਂ ਦਾ ਬਚ ਹੋਇਆ ਫੇਰ ਐਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਐਨਾਂ ਨੂੰ ਉਥੇ ਲੈ ਗਏ ਕੀ ਕਿ ਤੁਹਾਨੂੰ ਆ ਕੇ ਕੁਝ ਕਿਹਾ ਮਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੁਪੈ ਸਾਈਨ ਨਹੀਂ ਨਾ ਕੀਤਾ ਤਾਂ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦਿਓ ਜਿਹੜੇ ਚੈੱਕ ਤੇ ਸਾਈਨ ਕਰਦੇ ਦੱਸ ਰਿਹਾ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਧਮਕੀ ਬੰਦੂ ਬੰਦੂ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂ ਕੋਤੀ ਜੋ ਹੋਲੀ ਗਨ ਮੈਂਦੀ ਹਾਂਜੀ ਤੇ ਉਹ ਕਿੰਨੇ ਜਾਣੇ ਆਏ ਸੀ ਰਜਦ ਦੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝ ਆਉਂਦਾ ਸੀ ਨਾ ਪ੍ਰੈਸ ਰਿਪੋਰਟਰ ਦਾ ਕਿ ਕਿਸਾ ਮਸਲਾ ਕਿੱਥੇ ਹੋ ਰਿਹਾ ਹੈ ਇਹ ਪਟੇਲ ਚੋਂ ਪ੍ਰੈਸ ਰਿਪੋਰਟਰ ਦਾ ਕੀ ਲੋਚੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਨਾ ਪਟੇ ਉਹ ਪ੍ਰੈਸ ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ੍ਰੈਸ ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆ ਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਉ ਤੇ ਹੁੰਦਾ ਸੀ ਉੱਥੇ ਨਾਮ ਨਾਮ ਜੀ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾਂ ਵੱਲੋਂ ਮੈਨੂੰ ਕੋਈ ਦਵਾਈਆਂ ਖੋਈ ਜਾਂਦੀਆਂ ਸੀ ਜਿਸ ਕਰਕੇ ਮੈਨੂੰ ਡਿਪਰੈਸ਼ਨ ਸੀ ਬੱਚੇ ਦਵਾਈਆਂ ਸਿਰਫ ਪਾਟਿਆ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹ ਹੀਆਂ ਨੁਕਵਾਂਦੀ ਸਨ ਉਹ ਹੀ ਦਵਾਈਆਂ ਸੀ ਮਾਤਰਾ ਨਹੀਂ ਦਾ ਵਿਗ੍ਰਹਿ ਦੇਖਿਆ ਜਿਨ੍ਹਾਂ ਨੂੰ ਇਹ ਪੁੱਛਦਾ ਜੈ ਮਾਤਾ ਦੇ ਜੈ ਮਾਤਾ ਦੀ ਕਿਹੜੀ ਮਾਤਰਾ ਨਹੀਂ ਪੁੱਛਦਾ ਕੁਝ ਵਿਗ੍ਰਹਿ ਵਗੈਰਾ ਕਦੀ ਮੈਂ ਜੈ ਮਾਤਾ ਦੀ ਤਾਂ ਮਾਤਾ ਸ਼ੇਰ ਮੈਂਨੂੰ ਤੇ ਅਦੇ ਕਮਰੇ ਸੀ ਇੱਕ ਸ਼ੇਰਨੀ ਵਾਲੀ ਮਾਤਾ ਜੀ ਕਹਿੰਦਾ ਕੀ ਪਤਾ ਇਹ ਕਿਹੜੀ ਮਾਤਾ ਆ ਗਈ ਹੈ ਲੇਕਿਨ ਮੈਂ ਅਦੇ ਕਮਰੇ ਚ ਕਦੀ ਐਸੇ ਕਦ ਪੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਜੜੀ ਤੂੰ ਚੀਜ਼ ਨੂੰ ਹੱਥ ਲਾਏਂਗੇ ਉਹ ਸ਼ੁੱਧਾ ਸ਼ੁੱਧਲ ਦੱਸੇ ਬਾ ਮਾਏ ਖਰਬ ਦਾ ਰੂਪ ਆ ਹਾਂਜੀ ਹਾਂਜੀ ਮਾਰਦਾ ਕੁੱਟਦਾ ਪਰ ਦੂਜੇ ਭਗਵਾਨਾ ਮਾਤਾ ਨੂੰ ਮਾਰਦਾ ਬੱਸ ਇਹ ਹੋਈ ਨਾ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਂਦੇ ਆ ਜਿਹੜੇ ਮਤਲਬ ਕੂੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪਿਆਰੀ ਹੱਥ ਲਾਂਦਾ ਤੇ ਮੈਨੂੰ ਤਾਂ ਡੈਂ ਡੈਂ ਕਹਿੰਦਾ ਉਹ ਛੋਟੇ ਛੋਟੀਆਂ ਉਹ ਕਜਕਾਨੀਆਂ ਨਾ ਜੜੀਆਂ ਉਹਨਾਂ ਕੋਲੋਂ ਕਹਿੰਦਾ ਮੈਂ ਕਹ ਤੂੰ

ਚੰਡੀਗੜ੍ਹ ਮੈਂ ਕਿਹੜਾ ਚੰਡੀਗੜ੍ਹ ਦਾ ਰਾਜ ਕੀਤਾ ਤਾਂ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਤੂੰ ਭੁੱਖਾ ਕਿਸੀ 10000 ਰੁਪਏ ਆਲੇ ਮੈਂ ਪੀ ਤੇ ਉਮਰ ਕਿੰਨੀ ਹੈ ਜਨਗਰਿਆਂ ਇਹਦਾ 5 12 1981 ਇਹਨੇ ਆਪਣਾ ਫੇਕ ਆਈਡਿਟੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2000 ਬਬਰਤ ਰੱਖਿਆ ਤੇ ਕਿਹਾ ਕਿ ਮੈਂ ਮੇਰਾ ਵਿਆਹ ਹੋਣਾ ਮੈਂ 4 ਸਾਲ ਤੋਂ ਕੁੜੀ ਨੂੰ ਮਤ ਵੀ ਲਾਇਆ ਪਰ ਇੱਕ ਪਾਸੇ ਕਿਹਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ ਇਹਦਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2017 ਦੇ ਵਿੱਚ ਇਹਦੀ ਵਾਈਫ ਗਈ ਸੀ ਤੇ ਉਹ ਵੀ ਦੁਖੀ ਹੋ ਗਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਬਾਹਰ ਤੋਂ ਬਾਹਰ ਕੀਤੀ ਗਿਆ ਇਹ ਕਿਤੇ ਵੀ ਪਹਿਲੇ ਨਹੀਂ ਗਿਆ ਕਿਤੇ ਨਹੀਂ ਗਿਆ ਸਵਾ ਸਾਲ ਤੱਕ ਸਾਡੇ ਇਹਦੀ ਫੈਮਲੀ ਕਿੱਥੇ ਗਈ ਇਹਦੀ ਫੈਮਲੀ ਚਲੀ ਗਈ ਫੈਮਲੀ ਕਿਤੇ ਵੀ ਰਹੇ ਰੱਖੇ ਦੇ ਨਾਮ ਤੋਂ ਆ ਗਿਆ ਇਹਨੇ ਆਪੇ ਬਣਾਇਆ ਦਾ ਮੈਨੂੰ ਥੋੜਾ ਪਾਇਆ ਦਾ ਨਾਮ ਇੱਕ ਨਵਾਂ ਧਾਰਕ ਹੋ ਜਾ ਰਿਹਾ ਦੋਹਰਿਆ ਕਰ ਰਿਹਾ ਘਮਾਨਾ ਦੀਆਂ ਬੇਦਗੀਆਂ ਕਰ ਰਿਹਾ ਲਗਾਤਾਰ ਕਰ ਰਿਹਾ ਹੈ ਹਰ ਮੰਦੇ ਬੋਲਦਾ ਸਾਰਾ ਉਸ ਘਰ ਵੀ ਬੋਲਦਾ ਹੈ ਉਹ ਭਗਵਾਨ ਵਿਸ਼ਨੂ ਨੂੰ ਭਗਵਾਨ ਸ਼ਿਵ ਜੀ ਨੂੰ ਮੈਂ ਉਹਨਾਂ ਦਾ ਗੋਦਾ ਫੜ ਕੇ ਆ ਕਰਾਂਗਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਦੀ ਆ ਮਗਰ ਹਾਏ ਭਗਵਾਨ ਜੀ ਮਾਫ ਕਰਨਾ ਇਹਨੂੰ ਮਾ ਮਾਣਾ ਹਾਂ ਜਿਹੜਾ ਇੱਕ ਨਵਾਂ ਧਾਰਗੜ ਬਣਾਇਆ ਗਿਆ 2000 ਦਾ ਹੋਰ ਜਾਣਕਾਰੀਗੀ ਤੁਹਾਨੂੰ ਮੈਨੋਂ ਨੇ ਪਤਾ ਮਾ ਜੀ ਤੁਹਾਨੂੰ ਜਦੋਂ ਇਸ ਤੋਂ ਮੇਰਾ ਵੀਡੀਓ ਸਾਹਮਣੇ ਆ ਗਿਆ ਮਾਲੂਮ ਕਿ ਮੈਂ ਪਤਾ ਕੀ ਹੈ ਮੈਂ ਤਾਂ ਤੁਹਾਡਾ ਜਲੋ ਜਿੱਦਾਂ ਮਰਜੀ ਮੈਂ ਮੈਂ ਐਸੇ ਕਰਕੇ ਨੇ ਮਤਲਬ ਕਿ ਕੱਲ ਨਹੀਂ ਲਈ ਕਿ ਮੇ ਚਲ ਅਸੀਂ ਬੱਚੇ ਮੈਨੂੰ 4 ਸਾਲ ਸੁਖ ਸੁਖ ਸੁਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਗਈ ਸੀ ਮੈਂ ਮਸਤੀ ਨਾ ਬੱਸ ਯਾਰ ਮਾਤਾ ਜੀ ਮਾਤਾ ਜੀ ਅੱਛਾ ਅੱਛਾ ਮਾਤਾ ਜੀ ਧੀ ਛੋਟਾ ਨਾ ਕਰੋ ਮਾਤਾ ਜੀ ਪਾਣੀ ਦੇ ਛੋਟਾ ਪਾਣੀ ਦੇ